ਇਸ ਵੇਲੇ ਦੀ ਅਹਿਮ ਖਬਰ, E M C group ਦੇ ਮਾਲਕ ਸ਼੍ਰੀ ਪਵਨ ਅਰੋੜਾ ਜੀ ਵੱਲੋਂ ਆਦੇਸ਼ਾਂ ਤਹਿਤ E M C group ਦੇ ਪਠਾਨਕੋਟ, ਗੁਰਦਾਸਪੁਰ, ਧਾਰੀਵਾਲ, ਬਟਾਲਾ ਅਤੇ ਅੰਮ੍ਰਿਤਸਰ ਦੇ ਹਸਪਤਾਲਾਂ ਦੀਆਂ ਟੀਮਾਂ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਲਗਾਤਾਰ ਮੈਡੀਕਲ ਕੈਂਪ ਲਗਾਏ ਜਾ ਰਹੇ ਹਨ, ਜਿਸ ਦੌਰਾਨ ਮਾਹਿਰ ਡਾਕਟਰਾਂ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦਾ ਫ੍ਰੀ ਚੈੱਕਅਪ ਕਰਕੇ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ। ਇਸੇ ਹੀ ਲੜੀ ਤਹਿਤ E M C group ਦੇ ਕੋਹਲੀ ਹਸਪਤਾਲ ਡੱਡਵਾਂ ਰੋਡ ਧਾਰੀਵਾਲ ਦੀ ਟੀਮ ਵੱਲੋਂ ਮਾਰਕੀਟਿੰਗ ਹੈੱਡ ਸੰਦੀਪ ਚੌਹਾਨ ਅਤੇ ਮਾਰਕੀਟਿੰਗ ਮੈਨੇਜਰ ਮਨਜੋਤ ਸਿੰਘ ਦੀ ਅਗਵਾਈ ਹੇਠ ਬਲਾਕ ਦੋਰਾਂਗਲਾ ਦੇ ਪਿੰਡ ਦੁਬੜੀ ਵਿਖੇ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਦੌਰਾਨ ਕਰੀਬ ਦੋ ਸੌ ਪੰਜਾਹ ਤੋਂ ਵੱਧ ਲੋਕਾਂ ਦਾ ਚੈੱਕਅਪ ਕਰਕੇ ਮੁਫਤ ਦਵਾਈਆਂ ਦਿੱਤੀਆਂ ਗਈਆਂ। ਦੱਸਣਯੋਗ ਇਹ ਹੈ ਕਿ ਪਿੰਡ ਦੁਬੜੀ ਵਿਖੇ ਹੜ੍ਹਾਂ ਦੌਰਾਨ ਕੇਂਦਰੀ ਨਵੋਦਿਆ ਦੇ ਕਰੀਬ ਚਾਰ ਸੌ ਬੱਚਿਆਂ ਨੂੰ ਰੈਸਕਿਊ ਕਰਕੇ ਬਾਹਰ ਕੱਢਿਆ ਗਿਆ ਸੀ ਅਤੇ ਇਸ ਪਿੰਡ ਨੂੰ ਸਭ ਤੋਂ ਵੱਧ ਹੜ੍ਹਾਂ ਦੀ ਮਾਰ ਝੱਲਣੀ ਪਈ ਸੀ। ਮੈਡੀਕਲ ਕੈਂਪ ਦੌਰਾਨ ਡਾਕਟਰ ਸਾਹਿਲ ਮਲਹੋਤਰਾ ਨੇ ਦੱਸਿਆ ਕਿ E M C group ਦੇ ਚੇਅਰਮੈਨ ਸ੍ਰੀ ਪਵਨ ਅਰੋੜਾ ਜੀ ਵੱਲੋਂ ਆਦੇਸ਼ ਪ੍ਰਾਪਤ ਹਨ ਕਿ ਜਿੰਨਾ ਚਿਰ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਨ ਜੀਵਨ ਆਮ ਵਾਂਗ ਨਹੀਂ ਹੁੰਦਾ, ਓਨਾ ਚਿਰ ਲੋੜ ਅਨੁਸਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਸਹਾਇਤਾ ਲਈ ਮੈਡੀਕਲ ਕੈਂਪ ਜਾਰੀ ਰੱਖੇ ਜਾਣਗੇ। ਇਸ ਮੌਕੇ ਤੇ ਸਮੁੱਚੇ ਪਿੰਡ ਵਾਸੀਆਂ ਅਤੇ ਸਰਪੰਚ ਵੱਲੋਂ E M C group ਦਾ ਧੰਨਵਾਦ ਕੀਤਾ। ਮੈਡੀਕਲ ਟੀਮ ਵਿੱਚ ਮਹਿਕਦੀਪ, ਰਮਨਦੀਪ ਅਤੇ ਰਾਜਵਿੰਦਰ ਆਦਿ ਨੇ ਸੇਵਾ ਨਿਭਾਈ। ਆਓ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਮੁਫਤ ਮੈਡੀਕਲ ਕੈਂਪ ਦੀਆਂ ਕੁਝ ਲਾਈਵ ਤਸਵੀਰਾਂ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਤੁਸੀਂ ਰੱਖੋ ਨਾ ਮਰੀਜ਼ਾਂ ਵਾਸਤੇ।
ਸ਼੍ਰੀ ਪਵਨ ਅਰੋੜਾ ਜੀ, E M C group ਦੇ ਮਾਲਕ ਜਿਹੜੇ, ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ ਕਿ ਹੜ੍ਹ ਪ੍ਰਭਾਵਿਤ ਜਿੰਨੇ ਵੀ ਇਲਾਕੇ ਹੈਗੇ ਆ, ਉਹਨਾਂ ਵਿੱਚ ਜਿੰਨਾ ਚਿਰ ਤੱਕ ਆਮ ਹਾਲਾਤ ਨਹੀਂ ਬਣਦੇ, ਓਨਾ ਚਿਰ ਤੱਕ ਉਹਨਾਂ ਦੀ ਮਤਲਬ ਜਿਹੜੇ ਮੈਡੀਕਲ ਕੈਂਪਾਂ ਲਗਾਤਾਰ ਲਗਾਉਂਦੇ ਰਹਿਣਗੇ। ਅੱਜ ਦਰੰਗਲਾ ਪਿੰਡ ਦੇ ਪਿੰਡ ਦਬੂੜੀ ਵਿਖੇ ਜਿਹੜਾ ਨਾ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ। ਇਹ ਕੋਹਲੀ ਹਸਪਤਾਲ ਧਾਰੀਵਾਲ, ਇਹ ਇੱਕ ਬ੍ਰਾਂਚ ਹੈਗੀ ਹੈ E M C group ਦੀ। ਇੱਕ ਉਹਨਾਂ ਦਾ ਬੜਾ ਤਗੜਾ ਉਪਰਾਲਾ ਵਾ ਸ਼੍ਰੀ ਪਵਨ ਅਰੋੜਾ ਜੀ ਦਾ, ਜਿਹੜੇ E M C group ਦੇ ਮਾਲਕ ਆ। ਉਹਨਾਂ ਨੇ ਜਿਹੜਾ ਇਹ ਕਿਹਾ ਵਾ ਕਿ ਜਿੰਨਾ ਚਿਰ ਤੱਕ ਹਾਲਾਤ ਨਾਰਮਲ ਨਹੀਂ ਹੁੰਦੇ, ਓਨਾ ਚਿਰ ਤੱਕ ਕੋਈ ਵੀ ਜਿਹੜਾ ਸਾਡੇ ਜਿਹੜੇ ਹਸਪੀਟਲ ਹੈਗੇ ਆ, E M C hospital Amritsar ਆ, ਕੋਹਲੀ ਹਸਪਤਾਲ ਧਾਰੀਵਾਲ ਆ, ਸਿਟੀ ਹਸਪਤਾਲ ਗੁਰਦਾਸਪੁਰ ਆ, ਅਬਰੋਲ ਹਸਪਤਾਲ ਗੁਰਦਾਸਪੁਰ, E M C hospital Pathankot ਤੇ E M C ਹਸਪਤਾਲ ਬ- ਜਿਹੜਾ ਬਟਾਲਾ ਵਾ, ਉੱਥੇ ਕੋਈ ਵੀ ਜਾ ਕੇ ਨਾ ਜਿਹੜਾ ਕੋਈ ਸੀਰੀਅਸ ਮਰੀਜ਼ ਹੈਗਾ ਵਾ, ਬਿਲਕੁਲ ਆਪਣਾ ਉਹਨਾਂ ਫ੍ਰੀ ਇਲਾਜ ਕਰਾ ਸਕਦਾ। ਮੈਂ ਸਾਥੀ ਨੂੰ ਆਖਾਂਗਾ ਕਿ ਇੱਕ ਵਾਰੀ ਜਿਹੜਾ ਅਹ, ਕੈਂਪ ਲੱਗਾ ਵਾ, ਇਹਦੀ ਜਿਹੜਾ ਸਾਰੇ ਦਿਖਾ ਦਿਓ ਤੇ ਜਿਹੜੀ ਸਾਡੀ ਜਿਹੜੀ ਮੈਡੀਕਲ ਟੀਮ ਆ ਆਈ ਹੋਈ ਆ। E M C group ਦੀ ਜਿਹੜੀ ਮੈਡੀਕਲ ਟੀਮ ਆ, ਇੱਕ ਤੇ ਇੱਥੇ ਪਿੰਡ ਦਬੂੜੀ ਚ ਆਈ ਹੋਈ ਆ, ਇਹਦੇ ਤੋਂ ਇਲਾਵਾ ਰਾਮਦਾਸ, ਆਪਣੇ ਕਲਾਨੌਰ, ਬਟਾਲਾ, ਵੱਖ-ਵੱਖ ਥਾਵਾਂ ਤੇ ਜਿਹੜੀ ਆ ਲਗਾਤਾਰ ਜਿਹੜਾ ਇਹਨਾਂ ਦੇ ਜਿਹੜੇ ਮੈਡੀਕਲ ਕੈਂਪਾਂ ਲੱਗ ਰਹੇ ਆ। ਅੱਜ ਜਿਹੜਾ ਮੈਡੀਕਲ ਕੈਂਪ ਹੈਗਾ ਜੀ, ਇਹ ਡਾਕਟਰ ਸਾਹਿਲ ਮਲਹੋਤਰਾ ਦੀ ਅਗਵਾਈ ਵਿੱਚ ਸਮੁੱਚੀ ਮੈਡੀਕਲ ਟੀਮ ਵੱਲੋਂ ਲਗਾਇਆ ਜਾ ਰਿਹਾ ਵਾ। ਅਸੀਂ ਇਹਨਾਂ ਨਾਲ ਵੀ ਗੱਲ ਕਰਾਂਗੇ, ਸਾਨੂੰ ਸਰਪੰਚ ਸਾਹਿਬ ਨੇ ਵੀ ਗੱਲ ਕੀਤੀ ਆ ਇਸ ਪਿੰਡ ਦੇ, ਤੇ ਬਾਕੀ ਮੈਂ ਕਹਾਂਗਾ ਕਿ ਇੱਕ ਵਾਰੀ ਇਹ ਜਿਹੜਾ ਸਾਰਾ ਦਾ ਦਿਖਾ ਦਿੱਤਾ ਜਾਵੇ ਕੈਂਪ ਦੀਆਂ ਲਾਈਵ ਤਸਵੀਰਾਂ। ਡਾਕਟਰ, ਹੜ੍ਹਾਂ ਨਾਲ ਪ੍ਰਭਾਵਿਤ ਹੋਇਆ ਜ਼ਿਲ੍ਹਾ ਗੁਰਦਾਸਪੁਰ ਖਾਸ ਕਰਕੇ ਤੇ ਹੋਰ ਵੀ ਪੂਰਾ ਪੰਜਾਬ ਹੀ ਹਾਲੇ ਪ੍ਰਭਾਵਿਤ ਆ। E M C group ਵੱਲੋਂ ਹਰ ਥਾਂ ਤੇ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਆ, ਉੱਥੇ ਲਗਾਤਾਰ ਰੋਜ਼ਾਨਾ ਕੈਂਪ ਲਗਾਏ ਜਾ ਰਹੇ ਆ। ਅੱਜ ਵੀ ਤੁਹਾਡਾ ਕੈਂਪ ਚੱਲ ਰਿਹਾ, ਕਿਹੜੀ ਜਗ੍ਹਾ ਕੈਂਪ ਲਗਾਇਆ ਤੇ ਕੀ ਕਹਿਣਾ ਚਾਹੁੰਦੇ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਸਾਹਿਲ ਮਲਹੋਤਰਾ। ਅਸੀਂ E M C group ਦੇ ਚੇਅਰਮੈਨ ਸ਼੍ਰੀ ਪਵਨ ਅਰੋੜਾ ਜੀ ਦੇ ਅਨੁਸਾਰ ਰੋਜ਼ ਹੀ ਅਲੱਗ-ਅਲੱਗ ਪਿੰਡਾਂ ਵਿੱਚ ਫ੍ਰੀ ਮੈਡੀਕਲ ਚੈੱਕਅਪ ਕਰਾ ਰਹੇ ਹਾਂ। ਅੱਜ ਵੀ ਅਸੀਂ ਬਾੜ ਪੀੜਤ ਮਰੀਜ਼ਾਂ ਦੀ ਮਦਦ ਲਈ ਪਿੰਡ ਦਬੂੜੀ ਆਏ ਹੋਏ ਹਾਂ, ਜਿੱਥੇ ਕਿ ਫ੍ਰੀ ਦਵਾਈ, ਫ੍ਰੀ ਚੈੱਕਅਪ ਕੀਤਾ ਜਾ ਰਿਹਾ ਹੈ।
ਤਾਂ ਸਰ, ਹੜ੍ਹਾਂ ਤੋਂ ਬਾਅਦ ਦੇਖਣ ਤੇ ਆ ਕਿ ਕੋਈ ਹੋਰ ਵੀ ਜਿਹੜੇ ਨਾ ਬਿਮਾਰੀਆਂ ਫੈਲ ਜਾਂਦੀਆਂ, ਉਹਨਾਂ ਵਾਸਤੇ ਆਮ ਪਬਲਿਕ ਨੂੰ ਮੀਡੀਆ ਰਾਹੀਂ ਕੀ ਮਤਲਬ ਸਾਵਧਾਨੀਆਂ ਵਰਤਣ ਲਈ ਕਹਿ ਸਕਦੇ?
ਕਿ ਪਾਣੀ ਦਾ, ਆਪਣਾ ਖਾਣ ਪੀਣ ਦਾ ਪਰਹੇਜ਼ ਕੀਤਾ ਜਾਏ, ਪਾਣੀ ਨੂੰ ਸਾਵਧਾਨੀ ਬਣਾ- ਬਣਾਈ ਜਾਏ।
ਹੋਰ ਕੀ ਕਹਿਣਾ ਚਾਹੁੰਦੇ ਤੁਸੀਂ?
ਵੀ ਆਸ-ਪਾਸ ਜਿੱਥੇ ਪਾਣੀ ਇਕੱਠਾ ਹੁੰਦਾ, ਉੱਥੇ ਇਕੱਠਾ ਨਹੀਂ ਹੋਣਾ, ਮੱਛਰਾਂ ਦਾ ਤੇ ਆਪਣਾ ਖਾਣ ਪੀਣ ਦਾ ਪੂਰਾ ਪਰਹੇਜ਼ ਕੀਤਾ ਜਾਏ।
ਜ਼ਿਆਦਾਤਰ ਕਿੱਦਾਂ ਦੇ ਮਰੀਜ਼ ਆਏ, ਕੀ ਬਿਮਾਰੀ ਨਾਲ ਅਫੈਕਟਡ?
ਸਾਰੇ ਮਰੀਜ਼ ਜਿੰਨੇ ਵੀ ਮੋਸਟਲੀ ਅਸੀਂ ਦੇਖੇ ਆ, ਸਾਰੇ ਮਰੀਜ਼ਾਂ ਨੂੰ ਸਕਿਨ ਦੀ ਦਿੱਕਤ ਆ ਰਹੀ ਹੈ।
ਸਕਿਨ ਦੀ ਦਿੱਕਤ ਦਾ ਕਾਰਨ ਮਤਲਬ ਹੜ੍ਹਾਂ ਕਰਕੇ ਜਾਂ ਪਾਣੀ ਗੰਦੇ ਕਰਕੇ?
ਗੰਦੇ ਪਾਣੀ ਕਰਕੇ ਆ ਰਹੀ ਸਾਰੀ ਦਿੱਕਤ।
ਤੇ ਕੀ ਇਹ ਕੀ ਅਪੀਲ ਕਰਨਾ ਚਾਹੁੰਦੇ ਹੋ?
ਕਿ ਇਹੀ ਅਪੀਲ ਕਰਦੇ ਕਿ ਗੰਦੇ ਪਾਣੀ ਦੇ ਲਾਗੇ ਨਾ ਖੜੇ ਹੋਵੋ ਤੇ ਨਾ ਪਾਣੀ ਵਿੱਚ ਫਿਰਿਆ ਜਾਵੇ, ਕਿ ਜਿਹਦੇ ਕਰਕੇ ਜਿੰਨੀ ਵੀ ਸਕਿਨ ਦੀ ਇਨਫੈਕਸ਼ਨ ਉਹ ਬਚਾਈ ਜਾਏ, ਕਿਉਂਕਿ ਇਹ ਇਨਫੈਕਸ਼ਨ ਹੌਲੀ ਹੌਲੀ ਵੱਧਦੀ ਵੱਧਦੀ ਪੂਰੇ ਸਰੀਰ 'ਚ ਘਰ ਕਰਦੀ ਹੈ।
EMC ਗਰੁੱਪ ਦੇ ਜਿਹੜੇ ਮਾਲਕ ਆ, ਉਹਨਾਂ ਨੇ ਇੱਕ ਉਪਰਾਲਾ ਕੀਤਾ, ਉਹਨਾਂ ਦੀ ਉਹਨਾਂ ਜਨਤਾ ਦੇ ਜੋ ਵੀ ਹੜ੍ਹ ਤੋਂ ਪ੍ਰਭਾਵਿਤ ਹੈਗੇ ਲੋਕ, ਤੇ ਜੇ ਕਿਸੇ ਅਫੈਕਟਡ ਹੈਗੇ ਆ ਤਾਂ ਉਹ ਸਾਡੇ ਹਸਪਤਾਲਾਂ 'ਚ ਆ ਕੇ ਵੱਖ-ਵੱਖ ਸ਼ਹਿਰਾਂ 'ਚ ਉਹਨਾਂ ਦੇ ਹਸਪਤਾਲਾਂ ਦਾ ਇਲਾਜ ਕਰਾ ਸਕਦੇ ਆ। ਉਹਨਾਂ ਦੇ ਇਸ ਸੋਚ ਨੂੰ ਕੀ ਸਿੱਟਾ ਦਿੰਦੇ ਜੀ?
ਜਿੱਦਾਂ ਕਿ ਸਾਡੇ ਚੇਅਰਮੈਨ ਸਾਹਿਬ ਨੇ ਅਨਾਉਂਸਮੈਂਟ ਕੀਤੀ ਹੋਈ ਹੈ ਕਿ ਜਿਨ੍ਹਾਂ ਨੂੰ ਵੀ ਲੋੜ ਹੋਏਗੀ, ਉਹਨਾਂ ਦਾ ਹੀ ਇਲਾਜ ਕਰਨ ਲਈ ਬਿਲਕੁਲ ਤਿਆਰ ਬੈਠੇ ਹੋਏ ਆ। ਜਿਨ੍ਹਾਂ ਨੂੰ ਵੀ ਲੋੜ ਹੋਏਗੀ, ਜੇ ਅਸੀਂ ਉਹਨਾਂ ਦਾ ਫ੍ਰੀ ਚੈੱਕਅਪ, ਦਵਾਈ, ਹਸਪੀਟਲ ਦੀ ਲੋੜ ਪਏਗੀ, ਆਪਾਂ ਸਭ ਕੁਝ ਕਰਨ ਲਈ ਤਿਆਰ ਬੈਠੇ ਆ।
ਮੈਂ ਸਰਪੰਚ ਪਿੰਡ ਦਬੂੜੀ ਤੋਂ ਬੋਲਦਾ ਕਿ ਜੋ ਸਾਡੇ ਪਿੰਡ 'ਚ ਕੈਂਪ EMC ਕੋਹਲੀ ਅੰਮ੍ਰਿਤਸਰ ਤੋਂ ਜਿਹੜੇ ਕਿ ਥਾਂ ਥਾਂ ਕੇ ਕੈਂਪ ਲਾ ਰਹੇ ਆ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ। ਇਹਨਾਂ ਦਾ ਬਹੁਤ ਉਪਰਾਲਾ ਹੈ ਜਿਹੜਾ ਕਿ ਹੜ੍ਹਾਂ ਦੀ ਕਰਕੇ ਬਹੁਤ ਹੀ ਬਿਮਾਰੀਆਂ ਦਾ ਜਿਹੜਾ ਚੱਲ ਰਿਹਾ ਦੌਰ, ਉਹਨੂੰ ਕਵਰ ਕਰਦਿਆਂ ਹੋਇਆਂ ਬਹੁਤ ਬਹੁਤ ਮੈਂ ਧੰਨਵਾਦ ਕਰਦਾ EMC ਕੋਹਲੀ ਸਾਹਿਬ ਦਾ।